ਮੈਂ ਤਾਂ ਗੱਡੀ ਰੋਕ ਲਈ ਆ, ਉਹ ਗੱਡੀ ਆਉਣ ਡਈ ਸਾਹਮਣੇ, ਇਹਦਾ ਕੋਈ ਪਤਾ ਨਹੀਂ ਇੱਧਰ ਨੂੰ ਹੋ ਜਾਵੇ, ਬੰਦਾ ਸਕੂਟਰੀ ਤੇ ਆਇਆ। ਉਹ ਜੀ ਦੇਖ ਲਓ ਜੀ, ਬਾਈ Rajvir Jawanda ਦੀ ਮੌਤ ਤੋਂ ਬਾਅਦ ਆਪਾਂ ਕੀ ਸਿੱਖਿਆ? ਕੁਛ ਨਹੀਂ ਆਪਾਂ ਸਿੱਖਿਆ, ਕੁਛ ਨਹੀਂ ਇੱਥੇ ਹੋਣਾ ਸੁਧਾਰ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ। ਐਡਾ ਵੱਡਾ ਆਪਾਂ ਹੀਰਾ ਗਵਾ ਲਿਆ। ਆਹ ਦੇਖੋ ਹੁਣ ਰੋਡ ਚੱਲਣ ਡਿਆ ਤੇ ਮੈਂ ਤਾਂ ਗੱਡੀ ਰੋਕ ਲਈ ਆ, ਬਾਕੀ ਤੁਸੀਂ ਆਪਣੇ ਵਿਚਾਰ ਦਿਓ। ਹੁਣ ਉਹ ਗੱਡੀ ਆਉਣ ਡਈ ਸਾਹਮਣੇ, ਇਹਦਾ ਕੋਈ ਪਤਾ ਨਹੀਂ ਇੱਧਰ ਨੂੰ ਹੋ ਜਾਵੇ, ਬੰਦਾ ਸਕੂਟਰੀ ਤੇ ਆਇਆ। ਆਹ ਦੇਖ ਲਓ, ਆਹ ਹਾਲ ਆ। ਆਪਾਂ ਨਹੀਂ ਕੁਛ ਸਿੱਖਿਆ। ਸਰਕਾਰਾਂ ਨੂੰ ਸਾਡੀ ਹਜੇ ਵੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਅਸੀਂ ਹੱਥ ਹੀ ਜੋੜ ਸਕਦੇ ਹਾਂ, ਹੋਰ ਅਸੀਂ ਕਰ ਵੀ ਨਹੀਂ ਕੁਛ ਸਕਦੇ, ਵੀ ਇਹਨਾਂ ਨੂੰ ਹਟਾਇਆ ਜਾਵੇ। ਉਹ ਦੇਖੋ ਹੁਣ ਬੰਦਾ ਆਉਣ ਡਿਆ ਸਕੂਟਰੀ ਤੇ, ਇਹਦਾ ਕੋਈ ਪਤਾ ਨਹੀਂ ਇਹਨਾਂ ਨੇ ਐਂ ਨੂੰ ਹੋ ਜਾਣਾ। ਇਹ ਰੋਡ ਤੇ ਜਾਣ ਡੇ ਸੀ, ਹੁਣ ਇਹ ਇੱਥੇ ਜਿੱਥੇ ਇਹਨਾਂ ਨੂੰ ਆਹ ਗੰਦ ਕੂੜਾ ਲੱਭਣ ਡਿਆ, ਉੱਥੇ ਹੁਣ ਇਹ ਮੂੰਹ ਮਾਰਨ ਲੱਗ ਪਏ ਆ। ਸਾਡੀ ਸਰਕਾਰ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਇਹਨਾਂ ਨੂੰ ਹਟਾਇਆ ਜਾਵੇ, ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਇਹ ਬਚ ਸਕਣ, ਕਿਉਂਕਿ ਐਡਾ ਵੱਡਾ ਅਸੀਂ ਫਨਕਾਰ ਗਵਾ ਲਿਆ ਇਹਨਾਂ ਜਾਨਵਰ ਪਸ਼ੂਆਂ ਦਾ ਕਰਕੇ, ਅਵਾਰਾਂ ਦਾ ਕਰਕੇ। ਅਸੀਂ ਹੋਰ ਕੋਈ ਸਿਤਾਰਾ ਜਾਂ ਕਿਸੇ ਮਾਂ ਦਾ ਪੁੱਤ ਨਹੀਂ ਗਵਾਉਣਾ ਚਾਹੁੰਦੇ। ਇਦਾਂ ਹੀ ਇਹ ਉਦਣ ਜਿੱਦਣ ਬਾਈ ਦਾ ਜਵੰਡੇ ਦਾ ਐਕਸੀਡੈਂਟ ਹੋਇਆ, ਇਦਾਂ ਹੀ ਇਹ ਅੰਦਰੋਂ ਉੱਥੋਂ ਨਿਕਲੇ ਜੰਗਲ ਜਿਹੇ ਚੋਂ। ਹੁਣ ਤੇ ਹੈ ਰੋਡ ਤੇ ਆ, ਜੰਗਲਾਂ 'ਚ ਉਹਨਾਂ ਨੇ ਕੀ ਹਟਾਉਣੇ, ਰੋਡ ਤੋਂ ਵੀ ਨਹੀਂ ਹਟਾ ਰਹੇ।
ਆ ਲਓ ਜੀ, ਥੋੜ੍ਹੀ ਦੂਰ ਹੋਰ ਆ, 1 ਕਿਲੋਮੀਟਰ ਦੇ ਵਿੱਚ ਚਾਰ ਢੱਠੇ ਆ, ਦੋ ਹੋਰ ਮਿਲ ਗਏ। ਅੱਗੇ ਜਾਊਂਗਾ, ਪਤਾ ਨਹੀਂ ਕਿੰਨੇ ਕੁ ਮਿਲਣੇ। ਇੱਥੋਂ ਤੁਸੀਂ ਹੁਣ ਆਪ ਆਈਡੀਆ ਲਾ ਲਓ, ਇਹਨਾਂ ਨੇ ਕੁਛ ਨਹੀਂ ਕਰਨਾ, ਇਹਨਾਂ ਤੋਂ ਆਪਾਂ ਨੂੰ ਆਪ ਹੀ ਬਚਣਾ ਪੈਣਾ। ਮੈਂ ਤਾਂ ਜਿੱਥੇ ਦੇਖਦਾ ਉੱਥੇ ਗੱਡੀ ਰੋਕ ਲੈਣਾ, ਬਿਲਕੁਲ ਸਲੋ ਕਰਕੇ ਫੇਰ ਲੰਘਦਾ, ਠੀਕ ਆ। ਜੇ ਤੁਸੀਂ ਖਾਸ ਕਰਕੇ ਐਕਟਿਵਾ ਤੇ ਆਉਂਦੇ ਆ, ਮੋਟਰਸਾਈਕਲ ਤੇ ਆਉਂਦੇ ਆ, ਤੇ ਬਿਲਕੁਲ ਇਹਨਾਂ ਨੇ ਪਤਾ ਨਹੀਂ ਕਦੋਂ ਅੱਗੇ ਹੋ ਜਾਣਾ, ਬਿਲਕੁਲ ਸਲੋ ਕਰਕੇ ਰੋਕ ਕੇ ਹੀ ਭਰਾਵਾ ਲੰਘ ਜਾਓ, ਕਿਉਂਕਿ ਕਿਸੇ ਨੇ ਇੱਥੇ ਪੁੱਛਣਾ ਨਹੀਂ ਮੁੜ ਕੇ। ਬਾਈ ਦਾ ਪਰਿਵਾਰ ਰੁਲਦਾ ਪਿਆ, ਜਵੰਡੇ ਬਾਈ ਦਾ, ਹੁਣ ਬੱਚੇ ਰੁਲ ਰਹੇ, ਤਰਸ ਆ ਰਿਹਾ ਮਾਂ ਤੇ ਵਾਈਫ ਬਾਈ ਦੀ, ਬਾਈ ਦੇ ਬੱਚੇ ਛੋਟੇ ਛੋਟੇ। ਕਿਉਂਕਿ ਆਪਣਾ ਧਿਆਨ ਆਪ ਰੱਖੋ ਯਾਰ, ਬਹੁਤ ਕੀਮਤੀ ਜਾਨ ਆ। ਹੁਣ ਦੇਖ ਲਓ ਤੁਸੀਂ, ਇਹ ਹੁਣ ਜਾਣ ਡਏ ਆ ਇਦਾਂ, ਬਸ ਇਹਨਾਂ ਨੇ ਪਤਾ ਨਹੀਂ ਕਦੋਂ ਲੜ ਪੈਣਾ ਆਪਸ 'ਚ ਤੇ ਕਦੋਂ ਕਿਹਦੇ ਸਾਹਮਣੇ ਆ ਜਾਣਾ। ਖਾਸ ਕਰਕੇ ਜਿਹੜੇ ਐਕਟਿਵਾ ਤੇ ਮੋਟਰਸਾਈਕਲਾਂ ਤੇ ਜਾਂਦੇ ਆ ਨਾ, ਉਹ ਥੋੜ੍ਹਾ ਜਿਹਾ ਧਿਆਨ ਨਾਲ ਰਹੋ। ਹੁਣ ਦੇਖ ਸਕਦੇ ਹੋ ਤੁਸੀਂ, ਆਹ ਸਕੂਟਰੀਆਂ ਆਈਆਂ, ਇਹਦਾ ਪਤਾ ਥੋੜ੍ਹੀ ਨੇ ਕਦੋਂ ਇਦਾਂ ਹੋ ਜਾਣਾ ਸਾਹਮਣੇ ਇਹਨਾਂ ਦੇ, ਤੇ ਉਹਨਾਂ ਦੇ ਵਿਚਾਰਿਆਂ ਦੀ ਜਾਹ ਜਾਂਦੀ ਹੋ ਜਾਣੀ। ਇਸ ਲਈ ਤੁਸੀਂ ਪਲੀਜ਼ ਆਪਣਾ ਧਿਆਨ ਰੱਖੋ ਤੇ ਆਪਣੇ ਵੀ ਸੀਰੀਅਸ ਹੋ ਕੇ ਇਸ ਵੀਡੀਓ ਤੇ ਵਿਚਾਰ ਦਿਓ ਕਮੈਂਟ ਕਰਕੇ।